BC ਦੀ ਰਾਜਨੀਤੀ ਦੇ ਵਿੱਚ ਅੱਜ ਇੱਕ ਬਹੁਤ ਵੱਡਾ ਮੋੜ ਆ। ਮੋੜ ਇਹ ਆ ਕਿ BC ਦੇ ਵਿੱਚ ਅੱਜ ਦੀ ਮੁੱਖ ਵਿਰੋਧੀ ਪਾਰਟੀ BC UNITED, ਇਹਨੇ ਆਪਣੀ ਇਲੈਕਸ਼ਨ ਕੈਂਪੇਨ ਸਸਪੈਂਡ ਕਰ ਦਿੱਤੀ ਆ। ਇੱਕ ਤਰੀਕੇ ਦੇ ਨਾਲ ਹੱਥ ਖੜ੍ਹੇ ਕਰਕੇ ਬਾਹਰ ਆ ਗਏ ਆ ਵੀ ਸਾਡੇ ਕੋਲੋਂ ਇਲੈਕਸ਼ਨ ਨਹੀਂ ਲੜ ਹੋਣੀ, ਸਾਡੇ ਹੱਕ ਦੇ ਵਿੱਚ ਵੋਟਾਂ ਹੈ ਨਹੀਂ। BC conservative ਦੇ ਹੱਕ ਦੇ ਵਿੱਚ ਇਹ ਬੈਠ ਗਏ ਨੇ। ਕੈਵਨ ਫਾਲਕਨ ਨੇ ਇਹ ਕਹਿ ਦਿੱਤਾ ਕਿ ਅਸੀਂ ਇਹਨਾਂ ਦੇ ਅੰਡਰ ਲੜਾਂਗੇ। ਇਹਨਾਂ ਦੇ ਐਸੈਟ, ਇਹਨਾਂ ਦੇ ਫੰਡ, ਉਹਦਾ ਕੀ ਬਣਦਾ, ਇਹਦਾ ਕੁਝ ਨਹੀਂ ਪਤਾ ਹਜੇ ਤੱਕ। ਪਰ ਵੱਡੀ ਖਬਰ ਹੈ ਇਸ ਵੇਲੇ ਦੀ, BC British Columbia ਦੇ ਵਿੱਚ NDP ਸਰਕਾਰ ਆ ਇਸ ਵੇਲੇ, 55 ਸੀਟਾਂ ਇਹਨਾਂ ਦੇ ਕੋਲ ਆ, 23 BC UNITED ਦੇ ਕੋਲ ਆ। ਇਹ ਤੋਂ ਇੱਕ ਇਲੈਕਸ਼ਨ ਪਹਿਲਾਂ ਪਿਛਲੀ ਤੋਂ ਸਿਰਫ ਇੱਕ ਸੀਟ ਦੇ ਫਰਕ ਨਾਲ BC UNITED ਤੇ NDP ਦਾ ਫਰਕ ਸੀ, ਇੰਨੀ ਬਰਾਬਰ ਦੀ ਟੱਕਰ ਸੀ। ਉਹ ਤੋਂ ਪਹਿਲਾਂ BC UNITED, ਜਿਹੜੀ ਕਿ ਪਹਿਲਾਂ BC Liberal ਸੀ, ਕ੍ਰਿਸਟੀ ਕਲਾਰਕ ਇੱਥੇ ਦੀ ਪ੍ਰੀਮੀਅਰ ਸੀ, ਕ੍ਰਿਸਟੀ ਕਲਾਰਕ ਵਾਲੀ ਪਾਰਟੀ BC Liberal, BC Liberal ਨੇ ਨਾਮ ਬਦਲ ਕੇ BC UNITED ਰੱਖਿਆ, ਲੀਡਰ ਬਣ ਗਏ ਕੈਵਨ ਫਾਲਕਨ। ਤੇ ਅੱਜ ਉਹ ਦਿਨ ਆ ਗਿਆ ਕਿ ਸਾਰੀ ਦੀ ਸਾਰੀ ਪਾਰਟੀ ਰਾਜਨੀਤਿਕ ਦ੍ਰਿਸ਼ ਦੇ ਵਿੱਚੋਂ ਗਾਇਬ ਹੋ ਗਈ ਤੇ ਇਹਨਾਂ ਨੇ ਕਿਹਾ ਵੀ ਸਾਡੇ ਕੋਲੋਂ ਕੁਝ ਨਹੀਂ ਹੁੰਦਾ ਤੇ BC conservative ਦੇ ਹੱਕ ਦੇ ਵਿੱਚ ਇੱਕ ਤਰੀਕੇ ਨਾਲ ਬੈਠ ਗਏ ਨੇ ਇਹ, ਸਰੈਂਡਰ ਕਰ ਦਿੱਤਾ ਉਹਨਾਂ ਦੇ ਹੱਕ ਦੇ ਵਿੱਚ। ਤੇ BC conservative ਜਿਹਦੇ ਕਿ ਜੌਨ ਰਸਟਡ ਇਧਰੋਂ ਲਿਬਰਲ ਵੱਲੋਂ ਹੀ ਫਲੋਰ ਕ੍ਰਾਸ ਕਰਕੇ ਉਧਰਲੇ ਪਾਸੇ ਗਏ ਆ, ਯੂਨਾਈਟਿਡ ਵੱਲੋਂ ਹੀ, ਉਹ ਲੀਡਰ ਨੇ। ਤੇ ਉਹਨਾਂ ਦੇ ਨਾਲ ਜਿਹੜੇ ਕਿ ਪਿਛਲੀ ਇਲੈਕਸ਼ਨ ਦੇ ਵਿੱਚ ਜਿਹਨਾਂ ਦੀ ਹੋਂਦ ਹੀ ਕੋਈ ਨਹੀਂ ਸੀ ਪਾਰਟੀ ਦੀ, ਉਹ ਪਾਰਟੀ ਪਹਿਲਾਂ ਮੁੱਖ ਵਿਰੋਧੀ ਧਿਰ ਬਣੀ, ਜਿਹੜੀ ਇਲੈਕਸ਼ਨ ਦੇ ਵਿੱਚ ਲੜਨ ਦੇ ਵਿੱਚ ਜਿਨ੍ਹਾਂ ਦੇ ਨਾਲ ਮੁਕਾਬਲਾ ਸੀ BC NDP ਦਾ। ਹੁਣ ਲੱਗ ਰਿਹਾ ਜਿੰਨੀ ਤੇਜ਼ੀ ਨਾਲ BC conservative ਚੱਲ ਕੇ ਪਿੱਛੋਂ ਅੱਗੇ ਆਈ ਆ, ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ BC NDP ਦੇ ਲਈ ਬਹੁਤ ਵੱਡਾ ਖਤਰਾ ਹੋਵੇ। ਵੱਡੀ ਇਹ ਇੱਕ BC ਦੀ ਰਾਜਨੀਤੀ ਦੇ ਇੱਕ ਇਤਿਹਾਸਕ ਦਿਨ ਅੱਜ ਕਿ ਕੋਈ ਪਾਰਟੀ ਜਿਹੜੀ ਬਰਾਬਰ ਦੀ ਧਿਰ ਰਹੀ ਹੋਵੇ, ਇੱਕਦਮ ਇਦਾਂ ਢਹਿ ਢੇਰੀ ਹੋ ਕੇ ਤੇ ਖਿੱਲਰ ਜਾਵੇ। ਪਤਾ ਨਹੀਂ ਕੈਵਨ ਫਾਲਕਨ ਦਾ ਲੀਡਰ ਹੋਣਾ ਇਹਦੇ ਲਈ ਨੁਕਸਾਨਦੇਹ ਹੋਇਆ ਜਾਂ ਪਾਰਟੀ ਦਾ ਨਾਮ ਬਦਲਣਾ।